ਸਿਵਲ ਹਸਪਤਾਲ ਗੁਰਦਾਸਪੁਰ ਵਿਖੇ ਬੱਚੇ ਦੀ ਹੋਈ ਮੌਤ, ਪਰਿਵਾਰ ਨੇ ਡਾਕਟਰ ਦੀ ਲਾਪਰਵਾਹੀ ਦੇ ਲਾਏ ਦੋਸ਼। ਐਸਐਮਓ ਵੱਲੋਂ ਦੋਸ਼ਾਂ ਨੂੰ ਨਕਾਰਿਆ, ਕਿਹਾ ਕਿ ਬੱਚਾ ਪਹਿਲੇ ਹੀ ਮਰ ਚੁੱਕਾ ਸੀ। ਸਿਵਲ ਹਸਪਤਾਲ ਗੁਰਦਾਸਪੁਰ ਵਿਖੇ ਇੱਕ ਨਵਜੰਮੇ ਬੱਚੇ ਦੀ ਮੌਤ ਹੋਣ ਨਾਲ ਬਵਾਲ ਪੈਦਾ ਹੋ ਗਿਆ, ਜਿੱਥੇ ਕਿ ਪਰਿਵਾਰਕ ਮੈਂਬਰਾਂ ਨੇ ਡਾਕਟਰ ਤੇ ਲਾਪਰਵਾਹੀ ਦੇ ਦੋਸ਼ ਲਗਾਏ ਹਨ। ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਸਾਡੀ ਕੁੜੀ ਕਾਜਲ ਸਿਵਲ ਹਸਪਤਾਲ ਗੁਰਦਾਸਪੁਰ ਵਿਖੇ ਦਾਖਲ ਸੀ, ਜਿੱਥੇ ਕਿ ਵੱਡੇ ਆਪਰੇਸ਼ਨ ਨਾਲ ਉਸ ਘਰ ਮੁੰਡਾ ਹੋਇਆ ਸੀ। ਉਹਨਾਂ ਕਿਹਾ ਕਿ ਬੱਚੇ ਨੂੰ ਰਾਤੀ ਸਮੱਸਿਆ ਆਈ ਤੇ ਤਿੰਨ ਘੰਟੇ ਡਾਕਟਰ ਨੂੰ ਲੱਭਦੇ ਰਹੇ, ਪਰ ਡਾਕਟਰ ਨਹੀਂ ਮਿਲਿਆ, ਜਿਸ ਕਰਕੇ ਬੱਚੇ ਦੀ ਮੌਤ ਹੋ ਗਈ। ਐਸਐਮਓ ਗੁਰਦਾਸਪੁਰ ਡਾਕਟਰ ਅਰਵਿੰਦ ਮਹਾਜਨ ਨੇ ਕਿਹਾ ਕਿ ਬੱਚਾ ਪਹਿਲੇ ਹੀ ਮ੍ਰਿਤਕ ਸੀ। ਉੱਥੇ ਹੀ ਪੁਲਿਸ ਮੌਕੇ ਤੇ ਪਹੁੰਚ ਗਈ ਤੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਸਰ, ਮੇਰਾ ਨਾਮ ਰਚਨਾ ਵਾ। ਮੇਰੀ ਸਿਸਟਰ ਇੱਥੇ ਦਾਖਲ ਵੱਡੇ ਆਪਰੇਸ਼ਨ ਦੇ ਨਾਲ, ਉਹਦੇ ਘਰ ਬੇਟਾ ਹੋਇਆ ਵਾ। ਪੰਜ ਦਿਨ ਹੋ ਗਿਆ, ਛੁੱਟੀ ਮਿਲਣੀ ਸੀ ਤੇ ਮੇਰੀ ਮੰਮਾ ਹੀ ਇਹਨਾਂ ਦੇ ਲਾਗੇ, ਤੇ ਬੇਟੇ ਦੀ ਲਾਪਰਵਾਹੀ ਦੇ ਨਾਲ ਬੇਟਾ ਖਤਮ ਹੋ ਗਿਆ ਡਾਕਟਰਾਂ ਦੀ ਦੇ ਤੇ ਡਾਕਟਰਾਂ ਨੇ ਕੇਅਰ ਨਹੀਂ ਕੀਤੀ। ਤਿੰਨ ਵਜੇ ਨੂੰ ਬੇਟੇ ਨੂੰ ਦੁੱਧ ਪਿਆਇਆ ਹੋਇਆ ਸੀ ਤੇ ਉਸ ਤੋਂ ਬਾਅਦ ਹੀ ਦਸ ਮਿੰਟਾਂ ਬਾਅਦ ਮੇਰੀ ਮੰਮਾ ਨੇ ਠਾਲਿਆ ਤੇ ਬੇਟਾ ਉੱਠਿਆ ਨਹੀਂ ਆ, ਤੇ ਉਸ ਤੋਂ ਬਾਅਦ ਡਾਕਟਰਾਂ ਨੂੰ ਮੇਰੀ ਮੰਮਾ ਲੱਭਣ ਡੈ ਪਏ ਤੇ ਕੋਈ ਸਟਾਫ, ਕੋਈ ਨਰਸ, ਸਾਨੂੰ ਸਾਢੇ ਛੇ ਹੋ ਗਏ, ਕੋਈ ਨਹੀਂ, ਸਾਨੂੰ ਕੋਈ ਡਾਕਟਰ ਨਹੀਂ, ਕੋਈ ਸਟਾਫ ਨਹੀਂ ਲੱਭਾ ਤੇ ਇਸ ਕਰਕੇ ਸਾਡਾ ਬੇਟਾ ਪੂਰਾ ਹੋ ਗਿਆ। ਸਾਨੂੰ ਇਨਸਾਫ ਦਿੱਤਾ ਜਾਵੇ।
ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਡਾਕਟਰ ਮਿਲੇ?
ਸਾਨੂੰ ਸਾਢੇ ਛੇ ਵਜੇ ਮਿਲੇ ਸੀ ਡਾਕਟਰ, ਜੋ ਅਸੀਂ ਸਾਢੇ ਤਿੰਨ ਤੋਂ ਲੱਭਣ ਲੱਗੇ।
ਬੱਚਾ ਤੁਹਾਡਾ ਦਾਖਲ ਹੀ ਇੱਥੇ ਕਿ ਜਾਂ?
ਬੱਚਾ ਸਾਡਾ ਬਿਲਕੁਲ ਸਹੀ ਸੀ, ਇੱਕੋ ਦਿਨ ਦਾਖਲ ਕੀ ਸੀ। ਉਸ ਤੋਂ ਬਾਅਦ ਉਹਨਾਂ ਨੇ ਹਾਂਜੀ, ਮਦਰ ਜੇ ਦਾਖਲ।
ਤੇ ਮਦਰ ਦਾਖਲ ਹੀ ਬੱਚੇ ਦੀ? ਤੇ ਪ੍ਰੋਬਲਮ ਬੱਚੇ ਨੂੰ ਹੋਈ ਬਾਅਦ ਵਿੱਚ?
ਬੱਚੇ ਨੂੰ ਕੋਈ ਪ੍ਰੋਬਲਮ ਨਹੀਂ ਸੀ ਸਾਰੇ, ਬਸ ਇਹੀ ਦੁੱਧ ਪਿਆਇਆ ਤੇ ਉਸ ਤੋਂ ਬਾਅਦ ਹੀ ਉਹਨੂੰ ਸਵਾਲ ਦਿੱਤਾ। ਉਸ ਤੋਂ ਬਾਅਦ ਉਹ ਉੱਠਿਆ ਹੀ ਨਹੀਂ ਆ। ਉਸ ਤੋਂ ਬਾਅਦ ਹੀ ਸਟਾਫ ਲੱਭਣ ਲੱਗ ਪਏ।
ਦੋਸ਼ ਇਹ ਨੇ ਵੀ ਇੱਥੇ ਹਸਪਤਾਲ ਦੇ ਡਾਕਟਰ ਨਹੀਂ ਮਿਲਦੇ?
ਹਾਂਜੀ।
ਰਾਤ ਨੂੰ ਕੋਈ ਡਾਕਟਰ ਨਹੀਂ ਮਿਲਦਾ?
ਸਟਾਫ ਕਹਿੰਦੇ ਸਟਾਫ ਕਹਿੰਦੇ ਵੀ ਇੱਥੇ ਹੀ ਹੁੰਨੇ ਆ ਅਸੀਂ ਸਾਰਾ ਹੀ, ਪਰ ਕੋਈ ਉਸ ਟਾਈਮ ਕੋਈ ਸਟਾਫ ਨਹੀਂ ਸੀ।
ਤੁਹਾਨੂੰ ਕੋਈ ਨਹੀਂ ਮਿਲਿਆ?
ਸਾਨੂੰ ਕੋਈ ਨਹੀਂ ਮਿਲਿਆ ਸਾਢੇ ਛੇ ਵਜੇ ਤੱਕ।
ਕੀ ਮੰਗ ਕਰਦੇ ਹੋ?
ਐ ਸਾਨੂੰ ਇਨਸਾਫ ਦਿੱਤਾ ਜਾਏ। ਮੇਰੀ ਭੈਣ ਨੂੰ, ਉਹਦਾ ਬੇਟਾ ਕੱਲਾ ਕੱਲਾ ਹੀ ਵੱਡੇ ਆਪਰੇਸ਼ਨ ਦੇ ਨਾਲ ਹੋਇਆ ਸੀ।
ਹੁਣ ਭੈਣ ਦਾਖਲ ਹਾਲੇ ਵੀ?
ਹਾਂਜੀ, ਭੈਣ ਹਾਲੇ ਵੀ ਦਾਖਲ ਜੀ ਮੇਰੀ।
ਕੀ ਨਾਮ ਭੈਣ ਦਾ?
ਕਾਜਲ।
ਬੱਚੇ?
ਬੱਚੇ ਦਾ ਨਾਮ ਨਹੀਂ ਜੇ ਹਾਲੇ ਰੱਖਿਆ।
ਕੀ ਨਾਂ ਤੇ ਕਿੱਥੋਂ ਰਹਿਣ ਵਾਲੇ ਹੋ? ਕਿਹੜਾ ਭਾਈ?
ਮੰਮੀ ਬੋਲੋ ਨਾਮ।
ਕਿੱਥੋਂ ਦੇ ਰਹਿਣ ਵਾਲੇ ਹੋ?
ਹਾਂਜੀ।
ਕੀ ਨਾਂ ਤੇ ਕਿੱਥੋਂ ਰਹਿਣ ਵਾਲੇ ਹੋ?
ਕਹਿ ਰਾਣੀ ਮੇਰਾ ਨਾਮ।
ਰਾਣੀ, ਮੇਰਾ ਨਾਂ ਰਾਣੀ ਆ, ਪਿੰਡ ਬਰਿਆੜ।
ਕੀ ਗੱਲਬਾਤ ਹੋਈ ਰਾਤ?
ਰਾਤ ਮੈਂ ਸਾਢੇ ਤਿੰਨ ਵਜੇ ਦੁੱਧ ਪਿਆ ਕੇ ਤੇ ਮੋਢੇ ਲਾ ਲਿਆ ਬੱਚੇ ਆਪਣੇ ਨੂੰ। ਮੈਂ ਕਿਹਾ ਚੱਲ ਦੁੱਧ ਠਾਂ ਹੋ ਜੇ। ਉਹਦੇ ਦਸ ਮਿੰਟ ਬਾਅਦ ਮੈਂ ਗਈ ਆ, ਉੱਥੇ ਕੋਈ ਸਟਾਫ ਹੈ ਨਹੀਂ ਆ। ਉਹ ਇਹਦੀ ਲਾਪਰਵਾਹੀ ਨਾਲ ਸਾਡਾ ਬੱਚਾ ਇਸ ਤਰ੍ਹਾਂ ਹੋ ਗਿਆ ਵਾ। ਸਾਨੂੰ ਬੜਾ ਵੱਡਾ ਦੁੱਖ ਵਾ।
ਇਨਸਾਫ ਹੋਣਾ ਚਾਹੀਦਾ।
ਸਾਨੂੰ ਇਨਸਾਫ ਦਿੱਤਾ।
ਬੱਚਾ ਦਾਖਲ ਹੀ, ਕੀ ਪ੍ਰੋਬਲਮ ਬੱਚੇ ਨੂੰ?
ਬੱਚਾ ਇੱਕ ਦਿਨ ਉਹਨਾਂ ਨੇ ਦਾਖਲ ਕੀਤਾ ਸੀ ਸਰ।
ਪਹਿਲੇ ਦਿਨ ਕੀਤਾ ਸੀ।
ਪਹਿਲੇ ਦਿਨ ਤੋਂ।
ਹਾਂਜੀ, ਬੋਲੋ।
ਪਹਿਲੇ ਦਿਨ ਕੀਤਾ ਸੀ ਬੱਚਾ ਦਾਖਲ ਤੇ ਸ਼ਾਮੀ ਮੈਨੂੰ ਡਾਕਟਰ ਕਹਿੰਦੇ ਕਿ ਤੁਸੀਂ ਲੈ ਜਾਓ, ਬੱਚਾ ਤੁਹਾਡਾ ਓਕੇ ਹੀ ਆ। ਮੈਂ ਕਿਹਾ ਚਲੋ ਠੀਕ ਹੀ ਆ ਬੱਚਾ, ਤੇ ਮੈਂ ਲੈ ਗਈ ਉਸੇ ਵੇਲੇ। ਬਾਅਦ 'ਚ ਜਦੋਂ ਮੈਂ ਦੁੱਧ ਪਿਆਇਆ ਤੇ ਜਦੋਂ ਬਾਅਦ ਵਿੱਚ ਮੈਂ ਦਸ ਮਿੰਟ ਫੇਰ ਲੈ ਗਈ, ਸਟਾਫ ਦੇ ਨਰਸ ਜਿਹੜੀ ਫਾਲਤੂ ਸਾਨੂੰ ਬੋਲਣ ਡਈ, ਕਹਿੰਦੀ ਤੁਸੀਂ ਆਪ ਮਾਰ ਦਿੱਤਾ ਗਲ ਘੁੱਟ ਕੇ। ਕੌਣ ਬੱਚਾ ਮਾਰਦਾ ਆਪਣਾ ਗਲ ਘੁੱਟ?
ਹੁਣ ਉਹਦੀ ਬੱਚੇ ਦੀ ਮਾਂ ਦਾਖਲ ਸੀ ਇੱਥੇ?
ਹਾਂਜੀ, ਬੱਚੇ ਦੀ ਮਾਂ ਦਾਖਲ ਆ ਵੱਡੇ ਆਪਰੇਸ਼ਨ ਦੇ ਨਾਲ।
ਹਾਂਜੀ, ਵੱਡਾ ਬ੍ਰੇਕ
ਤੁਹਾਡਾ ਕੀ ਦੋਸ਼ ਹੈ ਵੀ ਸਟਾਫ ਨਹੀਂ ਇੱਥੇ ਹਾਜ਼ਰ ਇੱਥੇ ਰਹਿੰਦਾ?
ਹੈ ਹੀ ਨਹੀਂ ਕੋਈ ਨਹੀਂ।
ਕੋਈ ਸਟਾਫ
ਕਿੰਨੇ ਕੁ ਵਜੇ ਤੱਕ, ਕਿੰਨੇ ਕੁ ਵਜੇ ਦੀ ਗੱਲ ਹੈ ਸਟਾਫ ਲੱਭਣ ਗਏ?
ਇਹ ਜਦੋਂ ਤੇ ਸਾਢੇ ਤਿੰਨ ਵਜੇ ਦੀ।
ਤਿੰਨ ਸਵਾ
हाँ, नाम बलविंदर कुमार, डिस्ट्रिक्ट कांगड़ा, अपने ज्वाली से, हिमाचल प्रदेश।
क्या हुआ था रात को? क्या घटना हुई थी सभी रात को?
हाँ जी।
को क्या घटना हुई थी रात को?
हाँ जी, ठीक था। और अरे ये जैसे ही बीमार हुआ, तीन साढ़े तीन बजे गए डॉक्टर के पास गए, नहीं स्टाफ कोई नहीं था उधर। हाँ जी।
बच्चा ठीक था?
हाँ जी, हाँ जी।
वो बोल रहे थे कि बच्चा पहले डेड था।
नहीं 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 नहीं, और जब नहीं जब लेके गए, बल्कि जब हुआ नहीं और, या, ए, और नहीं, मैं ही छोड़ने गया उधर और मेरी मम्मी गए थे अंदर, माता छोड़ने सस।
तो मिले डॉक्टर फिर वहाँ पे?
नहीं नहीं नहीं, डॉक्टर कोई नहीं था उधर।
कितनी देर बाद मिले डॉक्टर?
डॉक्टर मिले कोई अपने करीब छः नहीं छः छः साढ़े छः बजे डॉक्टर आए हैं।
फिर क्या डॉक्टर ने देखा बच्चे को, क्या बोला डॉक्टर?
आ, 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 बोला कि अरे ये पे नहीं ये आपने मारा है अपने कंबल दे के मुंह में।
अच्छा, ये बोल रहा था डॉक्टर।
हाँ जी, हाँ जी।
कितने दिन का बच्चा था?
हाँ जी।
कितने दिन का था बच्चा?
आज ने ये आज नहीं, आज पाँच दिन हुए, मंगल मंगलवार को हुआ था।
बच्चा एडमिट था यहाँ पे?
नहीं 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 नहीं, बल्कि पहले था एडमिट, अभी नहीं।
अभी नहीं था?
अभी नहीं था।
प्रॉब्लम फिर कैसे आई? रात को प्रॉब्लम आ गई?
हाँ जी, हाँ जी, रात को ही।
रात को ठीक था?
हाँ जी, हाँ जी, हाँ, रात को ठीक था, दूध आ, आपने दूध पिलाया, ठीक था रात को। और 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 बल्कि सुबह हुआ, बल्कि ये बल्कि तंग।
क्या मांग करते हो आप?
हाँ जी।
क्या
ये, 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 बल्कि हमें इंसाफ चाहिए बस की, और कुछ नहीं।
पत्नी का क्या नाम है आपकी?
अब अब काजल गिल।
ਅਸੀਂ ਮੈਂ ਮਨਜੀਤ ਕੌਰ, ਅੰਮ੍ਰਿਤਸਰ ਦੀ ਰਹਿਣ ਵਾਲੀ ਹਾਂ।
ਰਾਤ ਕੀ ਗੱਲਬਾਤ ਹੋਈ ਸੀ ਇੱਥੇ ਸਰ?
ਰਾਤ ਬੱਚਾ ਇਹਨਾਂ ਦਾ ਠੀਕ ਠਾਕ ਸੀ, ਤਿੰਨ ਵਜੇ ਤੋਂ ਬੱਚਾ ਮੁੜ ਕੇ ਇਹਨਾਂ ਦਾ ਬਿਮਾਰ ਹੋਇਆ ਏ। ਦੀਦੀ ਗਈ ਆ, ਆਵਾਜ਼ਾਂ ਮਾਰਨ ਗਈ ਆ, ਉਹਨਾਂ ਨੇ ਕਿ ਕੋਈ ਨਹੀਂ ਆ ਦਿਖਿਆ ਵੀ ਇਹਨਾਂ ਨੂੰ। ਜੇ ਡਾਕਟਰ ਆਇਆ ਵਾ ਤੇ ਉਹ ਵੀ ਉਹਨਾਂ ਨੇ ਇਹਨਾਂ ਦੀ ਗੱਲਬਾਤ ਸੁਣੀ ਵੀ। ਨਰਸ ਇੱਕ ਨੇ ਕਿਹਾ ਵਾ ਵੀ ਇਹਨਾਂ ਨੇ ਗਲ ਘੁੱਟ ਕੇ ਬੱਚਾ ਮਾਰ ਦਿੱਤਾ ਵਾ। ਇਸ ਤਰ੍ਹਾਂ ਕੋਈ ਮਾਂ ਮਾਰ ਨਹੀਂ ਸਕਦੀ। ਬੱਚਿਆਂ ਨੂੰ ਆਪਾਂ ਪਾਲੀਦਾ ਵਾ, ਇਹਨਾਂ ਨੂੰ ਜੰਮੀਦਾ, ਇਸ ਤਰ੍ਹਾਂ ਬੱਚਿਆਂ ਨੂੰ ਥੋੜਾ ਮਾਰ ਸਕੀਦਾ ਵਾ। ਤੇ ਗਲਤ ਗੱਲ ਹੈ ਇਹਨਾਂ ਵਾਸਤੇ, ਇਹਨਾਂ ਨੇ ਏਦਾਂ ਕਿੱਦ- ਕਿਉਂ ਕਿਹਾ ਵਾ?
ਤੇ ਡਾਕਟਰ ਕਹਿ ਰਿਹਾ ਕਿ ਬੱਚਾ ਜਿਹੜਾ ਉਹ ਪਹਿਲੇ ਡੈਡ ਸੀ।
ਨਹੀਂ ਨਹੀਂ, ਬੱਚਾ ਸਹੀ ਸਲਾਮਤ ਹੀ, ਅਸੀਂ ਆਪ ਖੁਦ ਖਿਡਾਉਂਦੇ ਰਹੇ ਬੱਚਾ, ਇੱਥੇ ਲਾਗੇ ਸਾਡੇ ਰਹਿੰਦੇ ਰਹੇ ਆ।
ਤੇ ਜਦੋਂ ਆ ਗਏ ਆ ਉਦੋਂ ਅਹ ਬੱਚੇ ਨੂੰ ਪ੍ਰੋਬਲਮ ਆਈ ਸੀ ਜਦੋਂ ਆ ਗਏ ਆ?
ਹਾਂਜੀ, ਥੋੜੀ ਜਿਹੀ ਕਹਿੰਦੇ ਬੁੱਲ ਨੀਲੇ ਹੋਏ ਨਾ ਮਾੜੇ ਮਾੜੇ, ਤੇ ਕਹਿੰਦੇ ਵੀ ਚਲੋ ਸਰਦੀ ਲੱਗ ਗਈ ਹੋਣੀ ਆ ਤੇ ਚਲੋ ਵਿਖਾ ਕੇ ਆਵਾਜ਼ ਮਾਰ ਕੇ ਡਾਕਟਰਾਂ ਨੂੰ ਵਿਖਾਉਂਦੇ ਆ। ਕਿਸੇ ਨੇ ਆਵਾਜ਼ ਹੀ ਨਹੀਂ ਦਿੱਤੀ ਗਾੜੀਆਂ, ਨਰਸ ਗਾੜੀਆਂ ਬੋਲੀ ਵੀ ਤੂੰ ਗਲ ਘੁੱਟ ਕੇ ਮਾਰ ਦਿੱਤਾ ਵਾ। ਏਦਾਂ ਕੌਣ ਕਰ ਸਕਦਾ ਵਾ?
ਤੇ ਡਾਕ- ਡਾਕਟਰ ਫਿਰ ਮਿਲੇ ਇਹਨਾਂ ਨੂੰ ਕਿ ਨਹੀਂ ਮਿਲੇ?
ਨਹੀਂ ਮਿਲੇ।
ਤੁਹਾਨੂੰ ਲੱਗਦਾ ਜੇ ਡਾਕਟਰ ਮਿਲ ਜਾਂਦੇ ਤਾਂ ਬੱਚਾ ਬਚ ਸਕਦਾ?
ਬੱਚਾ ਮੈਂ ਹਾਂਜੀ ਹਾਂਜੀ। ਬੱਚੇ ਦੀ ਮਾਂ ਕਿਸ ਤਰ੍ਹਾਂ ਰੋਣ ਡਈ ਆ, ਕਿ ਉਹਨੂੰ ਬੱਚੇ ਦੀ ਮਾਂ ਦਾ ਦੁੱਖ ਤੇ ਨਹੀਂ ਨਾ ਆਇਆ ਵੀ।
ਆਂਟੀ, ਕੀ ਨਾਮ ਹੈ ਜਿਨ੍ਹਾਂ ਦੇ ਬੱਚੇ ਡੈਥ ਹੋਈ ਆ? ਮਦਰ ਦਾ ਕੀ ਨਾਮ?
ਕਾਜਲ।
ਕੱਲ ਰਾਤ ਦੀ ਘਟਨਾ ਸਰ?
ਹਾਂਜੀ, ਕੱਲ ਅੱਜ ਸਵੇਰ ਦੀ ਤੜਕੇ ਦੀ ਤਿੰਨ ਵਜੇ ਦੀ, ਹਾਂਜੀ।
ਸਵੇਰੇ ਮੇਰੇ ਕੋਲ ਕੋਈ ਇੱਕ ਪੇਸ਼ੈਂਟ ਦੇ ਅਟੈਂਡੈਂਟ ਆਏ ਸੀਗੇ, ਉਹਨਾਂ ਦੇ ਕਿ ਬੱਚੇ ਦੀ ਕੋਈ ਰਾਤ ਡੈਥ ਹੋ ਗਈ ਹੈ। ਉਹ ਸਵੇਰੇ ਜਦੋਂ ਪਤਾ ਕੀਤਾ ਕਿ ਉਹ ਰਾਤੀ ਅ, ਉਹਨਾਂ ਦੇ ਇੱਕ, ਅ, ਚਾਰ ਦਿਨ ਪਹਿਲਾਂ ਉਸ ਪੇਸ਼ੈਂਟ ਦਾ ਸਿਜ਼ੇਰੀਅਨ ਹੋਇਆ ਸੀਗਾ, ਉਹਨੇ ਇੱਕ ਬੇਬੀ ਨੂੰ ਜਨਮ ਦਿੱਤਾ ਸੀਗਾ। ਬੱਚਾ ਬਿਲਕੁਲ ਠੀਕ ਸੀਗਾ ਤਾਂ ਬੱਚਾ ਆਪਣੇ ਅ, ਉਸ ਦਿਨ ਘਰ ਚਲਾ ਗਿਆ ਸੀ, ਆਪਣੇ ਪੇਰੈਂਟਸ ਕੋਲ ਚਲਾ ਗਿਆ ਸੀਗਾ। ਰਾਤ ਰਾਤੀ ਆਪਣੇ ਉਹਨੇ ਨਾਨੀ ਜੋ ਦੱਸ ਰਹੇ ਕਿ ਮੈਂ ਉਹਨੂੰ ਫੀਡ, ਨਾਨੀ ਕਹਿੰਦਾ ਫੀਡ ਦਿੱਤੀ ਹੈ, ਉਸ ਤੋਂ ਬਾਅਦ ਬੱਚਾ ਮੇਰਾ ਹੋਸ਼ 'ਚ ਨਹੀਂ ਆਇਆ ਤੇ ਫੀਡ ਦੇਣ ਤੋਂ ਬਾਅਦ ਮੈਂ ਤਾਂ ਉੱਧਰ ਗਈ ਸੀ ਵਾਰਡ ਵਿੱਚ, ਉੱਥੇ ਕੋਈ ਡਾਕਟਰਸ ਨਹੀਂ ਮਿਲੇ। ਇਸ ਫਿਰ ਪਤਾ ਕੀਤਾ ਸਾਰਾ ਕਿ ਉਹ ਡਾਕਟਰ ਦੱਸ ਰਹੇ ਕਿ ਡਾਕਟਰ ਸੀ ਸਾਰੀ ਰਾਤ ਡਿਊਟੀ ਸੀਗੇ ਉੱਥੇ, ਪੇਸ਼ੈਂਟ ਸਾਡੇ ਕਾਫੀ ਐਡਮਿਟ ਰਹਿੰਦੇ ਆ ਤੇ doctor staff and even nursing students ਵੀ ਉੱਥੇ ਹੁੰਦੇ ਰਾਤ ਨੂੰ ਸਾਰੇ। ਡਾਕਟਰ ਹੈਗਾ ਕਿ ਸਾਢੇ ਕੁ ਛੇ ਵਜੇ ਕੋਈ ਬੱਚੇ, ਕੋਈ ਆਪਣੀ ਨਾਨੀ ਬੱਚੇ ਨੂੰ ਲੈ ਕੇ ਆਈ ਸੀਗੀ, ਜੋ ਕਿ ਉਸ ਟਾਈਮ ਬ੍ਰੌਡ ਡੈਡ ਸੀਗੀ। ਤੇ ਉਹ ਹੁਣ ਕਲੇਮ ਉਹ ਕਹਿ ਰਹੇ ਕਿ ਅਸੀਂ ਪਹਿਲਾਂ ਗਏ ਸੀ ਹਸਪਤਾਲ, ਗਏ ਦੋ ਤਿੰਨ ਵਾਰ ਗਏ ਹਾਂ, ਸਾਨੂੰ ਨਹੀਂ ਮਿਲੇ, ਪਰ ਡਾਕਟਰ ਸਟਾਫ ਸਾਰਾ ਕਹਿ ਰਹੇ ਕਿ ਅਸੀਂ ਰਾਤ ਉੱਥੇ ਬੈਠੇ ਹੋਏ ਸੀਗੇ, ਉਸੇ ਸਾਢੇ ਕੁ ਛੇ ਵਜੇ, ਛੇ ਸਾਢੇ ਛੇ ਵਜੇ ਕਰੀਬ ਲੈ ਕੇ ਆਏ ਸੀ, ਜੋ ਬੱਚਾ ਉਸ ਟਾਈਮ ਮਰਿਆ ਹੋਇਆ ਸੀਗਾ।
ਸਰ, ਕੋਈ ਸੀਸੀਟੀਵੀ ਵਗੈਰਾ ਚੈੱਕ ਕੀਤੀ ਤੁਸੀਂ?
ਤੋ ਉਹ ਸੀਸੀਟੀਵੀ ਚੈੱਕ ਕੀਤੀ, ਵੈਸੇ ਹਾਲੇ ਤੱਕ ਕੋਈ ਇੱਕ ਵਾਰੀ ਉਹ, ਅਹ, ਪੰਜ ਕੁ ਵਜੇ ਉਹ ਇੱਕ ਬੱਚੇ ਨੂੰ ਬੜੇ ਆਰਾਮ ਨਾਲ ਲੈ ਕੇ ਘੁੰਮ ਰਹੀ ਸੀ ਉੱਥੇ, ਇੱਕ ਵਾਰੀ ਦੁਕਾਨ ਆਈ ਸੀ, ਉਸ ਤੋਂ ਬਾਅਦ ਦੁਬਾਰਾ ਉਹ ਨਜ਼ਰ ਨਜ਼ਰ ਦੁਬਾਰਾ ਨਹੀਂ ਆਈ ਸਾਨੂੰ ਉੱਥੇ।
ਬੱਚੇ ਦੀ ਮੌਤ ਦੇ ਕੋਈ ਕਾਰਨ ਪਤਾ ਲੱਗੇ ਕਿ ਉਹ
ਬੱਚਾ ਤਾਂ ਬ੍ਰੌਡ ਡੈਡ, ਬੱਚਾ ਲੈ ਕੇ ਬ੍ਰੌਡ ਡੈਡ ਆਇਆ ਸੀ, ਕੋਈ ਪਤਾ ਨਹੀਂ ਲੱਗਦਾ ਸੀ ਕੀ ਸੀਗਾ ਬੱਚਾ।
ਪਹਿਲਾਂ ਹੀ ਮਰਿਆ ਹੋਇਆ ਤੁਹਾਡੇ ਕਹਿਣ ਤੋਂ?
ਜੋ ਸਾਡੇ ਕੋਲ ਲੈ ਕੇ ਆਇਆ ਛੇ ਵਜੇ, ਜੋ ਡਾਕਟਰ ਕਹਿ ਰਹੇ ਆ, ਜੋ ਛੇ ਵਜੇ ਲੈ ਕੇ ਆਇਆ ਉਸ ਸਮੇਂ ਬੱਚਾ ਮਰਿਆ ਹੋਇਆ ਸੀਗਾ।
ਕਿੰਨਾ ਡਾਕਟਰ, ਕਿਹੜੇ ਡਾਕਟਰ ਡਿਊਟੀ ਮੌਕੇ ਤੇ ਉੱਥੇ ਹੀ?
ਡਾਕਟਰ ਮੁਰਲੀਧਰ ਸੀਗੇ। ਉਹ ਉੱਥੇ ਆ।
ਭਾਈ, ਮੈਂ ਏਐਸਏ ਹਰਮਿੰਦਰ ਸਿੰਘ, ਥਾਣਾ ਸਦਰ ਗੁਰਦਾਸਪੁਰ ਲੱਗਾ। ਅੱਜ ਮੈਨੂੰ ਇਨਫੋਰਮੇਸ਼ਨ ਮਿਲੀ ਵੀ ਮੁਨਸ਼ੀ ਨੇ ਦੱਸਿਆ ਸੀ, ਗਗਨ ਨੇ, ਵੀ ਇੱਥੇ ਹਸਪੀਟਲ ਕੋਈ ਮੌਤ ਹੋਈ ਕਿਸੇ ਬੱਚੇ ਦੀ। ਮੈਂ ਇੱਥੇ ਮੌਕੇ ਤੇ ਪਹੁੰਚਾ ਜੀ, ਇਹਨਾਂ ਦੇ ਘਰ ਦੇ ਜਿੱਥੇ ਬੱਚੇ ਦੇ ਪਰਿਵਾਰ ਆ ਉਹਨਾਂ ਨੂੰ ਮਿਲੇ ਆ ਤੇ ਐਸਐਮਓ ਸਾਹਿਬ ਨੂੰ ਵੀ ਮਿਲੇ ਆ ਜੀ। ਜੋ ਮਤਲਬ ਕਾਰਵਾਈ ਜੋ ਵੀ ਕਹਿਣਗੇ ਉਸ ਮੁਤਾਬਕ ਕਾਰਵਾਈ ਕਰ ਦਾਂਗੇ ਜੀ।
ਬਿਆਨ ਵਗੈਰਾ ਲਏ ਭਾਜੀ?
ਬਿਆਨ ਜੇ ਦੇ ਨਹੀਂ ਰਹੇ ਜੀ, ਜਿੱਦਾਂ ਕਹਿਣਗੇ ਉਦਾਂ ਕਰ ਦਾਂਗੇ, ਜੋ ਕਹਿਣਗੇ, ਜਿੱਦਾਂ ਬਿਆਨ ਕਹਿਣਗੇ ਉਸ ਹਿਸਾਬ ਨਾਲ ਕਰ ਦਾਂਗੇ ਕਾਰਵਾਈ।